ਸਾਰੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ 'ਚ ਕੋਈ ਪਿੰਡ ਨਹੀਂ ਸੀ ਐਸਾ ਰਿਹਾ ਦੂਰ ਦੂਰ ਤੱਕ, ਔਰ ਥਾਊਜ਼ੈਂਡਸ ਆਫ ਏਕੜ ਜਿਹੜੀ ਕ੍ਰੌਪ ਇੱਥੇ ਮਰ ਜਾਂਦੀ ਹੈ। ਸਰਕਾਰਾਂ ਆਉਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਐਡੀ ਵੱਡੀ ਤਬਾਹੀ ਹੁੰਦੀ, ਇਸ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਔਰ ਹਰ ਸਾਲ ਹੁੰਦੀ ਹੈ ਤਬਾਹੀ ਇਹ।
ਅਸੀਂ ਹਰ ਸਾਲ ਹੁੰਦੇ ਆ, ਕੰਟਰੋਲ ਨਹੀਂ ਕੀਤਾ ਜਾ ਸਕਦਾ।
ਕਿ ਐਤਵਾਰ ਜਿਹੜਾ ਹੁਣ ਪਾਣੀ ਆਇਆ, ਇਹ ਪਿਛਲੇ ਸਮਿਆਂ ਨਾਲੋਂ ਤੇਈ ਨਾਲੋਂ ਵੀ ਜ਼ਿਆਦਾ ਹੈ, ਅਠਾਸੀ ਤਰਾਨਵੇਂ ਨਾਲੋਂ ਵੀ ਜ਼ਿਆਦਾ ਹੈ, ਜਾਂ ਹਾਲੇ ਫਰਕ ਹੈ?
ਜੋ ਇਹ Ghaggar ਹੈ ਨਾ, ਸਾਡੇ ਕੋਲ ਐਸ ਵਾਈ ਐਲ ਨਹਿਰ ਤੇ ਨਰਵਾਣਾ ਬ੍ਰਾਂਚ ਨਹਿਰ ਹੈ, ਇਹ ਨੈਚੁਰਲ ਫਲੋ ਦੇ ਅਗੇਂਸਟ ਚੱਲਦੀ।
ਅਸੀਂ ਲੋਕਾਂ ਨੂੰ ਵੀ ਤਾਂ ਥੋੜਾ ਜਿਹਾ ਜਿਹੜਾ ਉਹ ਦਸੀਏ ਕਿ ਤੁਸੀਂ ਵੀ ਜਿਹੜੀ ਆ ਉਹ ਕਿਤੇ ਨਾ ਕਿਤੇ ਇਹਦੇ ਇਸ ਤਰਾਸਦੀ ਦੇ ਵਿੱਚ ਅਸੀਂ ਸ਼ਾਮਲ, ਜਿਹੜੇ ਅਸੀਂ ਲੋਕ ਵੀ ਸ਼ਾਮਲ ਹੈਗੇ ਆ, ਕਿ ਤੁਹਾਨੂੰ ਲੱਗਦਾ ਠੀਕ ਹੈ ਜਾਂ ਗਲਤ ਹੈ?
ਡੇਂਜਰ ਮਾਰਕ ਤੱਕ ਕਿਉਂ ਜਾਣ ਦਿੱਤਾ? ਵੀਹ ਦਿਨ ਪਹਿਲਾਂ ਪਾਣੀ ਛੱਡਦੇ ਜਾਂਦੇ, ਇੰਨਾ ਨਾ ਹੁੰਦਾ, ਅਕਮੂਲੇਟ ਨਾ ਹੁੰਦਾ ਨਾ ਪਾਣੀ। ਇਸ ਲਈ ਇਹ ਸਰਕਾਰ ਦੀ ਫੇਲਿਅਰ ਹੈ। ਉਦੋਂ ਵੀ ਅਸੀਂ ਇਹ ਮੰਗ ਕੀਤੀ ਕਿ ਪੰਜਾਹ ਹਜ਼ਾਰ ਪ੍ਰਤੀ ਏਕੜ ਤਿੰਨ ਸਾਲ ਪਹਿਲਾਂ, ਪਰ ਮਿਲਿਆ ਕੀ? ਅਠਾਹਠ ਸੌ ਰੁਪਏ ਅਨਾਉਂਸ ਕੀਤਾ, ਉਹਦੇ ਵਿੱਚ ਵੀ ਇੱਕ ਪੈਸਾ ਨਹੀਂ ਮਿਲਿਆ। ਇਹਨਾਂ ਕੋਲ ਬਥੇਰੇ ਫੰਡ ਨੇ, ਉਹਨਾਂ ਦੇ ਵਿੱਚੋਂ ਲੋਕਾਂ ਦੀ ਮਦਦ ਲਈ ਇਹਨਾਂ ਨੂੰ ਆਉਣਾ ਚਾਹੀਦਾ। ਲੋਕਾਂ ਦਾ ਰਾਸ਼ਨ ਪਾਣੀ, ਲੰਗਰ, ਉਹਨਾਂ ਦੇ ਦਵਾਈਆਂ, ਕਿੰਨੀਆਂ ਬਿਮਾਰੀਆਂ ਨੇ ਫੈਲਣਾ ਇਸ ਤੋਂ ਬਾਅਦ। ਉਹ ਸਰਕਾਰਾਂ ਜਿਹੜੀਆਂ ਲੋਕਾਂ ਤੋਂ ਵੋਟਾਂ ਲੈਂਦੀਆਂ ਨੇ, ਝੂਠੇ ਵਾਅਦੇ ਕਰਦੀਆਂ ਨੇ, ਉਹਨਾਂ ਨੂੰ ਇਸ ਟਾਈਮ ਸੰਕਟ ਦੀ ਘੜੀ ਦੇ ਵਿੱਚ ਲੋਕਾਂ ਨਾਲ ਖੜਨਾ ਚਾਹੀਦਾ, ਹਰਾ ਨਾਰਾ ਮਾਰਨਾ ਚਾਹੀਦਾ, ਲੋਕਾਂ ਦੀ ਜਿਹੜਾ ਨੁਕਸਾਨ ਹੈ ਭਰਪਾਈ ਕਰਨੀ ਚਾਹੀਦੀ।
ਅੱਜ ਤਾਰੀਖ ਹੈ ਚਾਰ ਸਤੰਬਰ ਦੋ ਹਜ਼ਾਰ ਪੱਚੀ ਤੇ ਇਸ ਵਕਤ ਕੋਈ ਪੌਣੇ ਕੁ ਪੰਜ ਦਾ ਟਾਈਮ ਜਿਹੜਾ ਉਹ ਹੋ ਚੁੱਕਿਆ। ਇਸ ਵਕਤ ਅਸੀਂ ਸਰਹਾਲੇ ਦੇ ਉਸ ਸਾਈਫਨ ਦੇ ਘਨੌਰ ਦੇ ਕੋਲੇ ਖੜੇ ਹਾਂ, ਜਿੱਥੋਂ ਭਾਖੜਾ ਸਾਈਫਨ ਦੇ ਤੌਰ ਤੇ ਥੱਲਿਓਂ ਲੰਘਦੀ ਹੈ। ਔਰ ਜਿਹੜਾ ਤੁਸੀਂ ਇਸ ਵਕਤ ਵੇਖ ਰਹੇ ਹੋ, ਇਹ ਕਈ ਵਾਰ ਇੱਥੇ ਬਿਲਕੁਲ ਵੀ ਪਾਣੀ ਨਹੀਂ ਹੁੰਦਾ। ਸਾਹਮਣੇ ਵਾਲੇ ਪਾਸਿਓਂ Ghaggar ਜਿਹੜਾ ਉਹ ਭਾਖੜਾ ਦੇ ਉੱਪਰ ਦੀ ਲੰਘਦਾ ਔਰ ਸਾਹਮਣੇ ਜਿਹੜੀ ਤੁਸੀਂ ਜੇਸੀਬੀ ਚੱਲਦੀ ਵੇਖ ਰਹੇ ਹੋ, ਉਹ ਉੱਥੋਂ ਜਿਹੜੀ ਹੈ ਉਹ ਸਫਾਈ ਕਰਦੀ ਪਈ ਹੈ। ਇਹ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਭਿਆਨਕ ਸਥਿਤੀ ਹੈ Ghaggar ਦੇ ਵਿੱਚ ਪਾਣੀ ਆਉਣ ਦੀ ਪਿਛਲੇ ਪਾਸਿਓਂ, ਔਰ ਲੋਕ ਤਰਾਸ ਤਰਾਸ ਕਰਦੇ ਪਏ ਆ, ਕਿਉਂਕਿ ਇਹੀ ਪਾਣੀ ਨਿਕਲ ਕੇ ਅੱਗੋਂ ਨਰਵਾਣਾ ਬ੍ਰਾਂਚ ਦੇ ਵਿੱਚ ਸ਼ਾਮਲ ਹੋ ਗਿਆ। ਔਰ ਅਫਵਾਹਾਂ ਇਸ ਤਰ੍ਹਾਂ ਦੀਆਂ ਨਿਕਲ ਕੇ ਆ ਰਹੀਆਂ ਨੇ, ਅਸੀਂ ਇਸ ਬਾਰੇ ਕਨਫਰਮ ਨਹੀਂ ਕਰਦੇ, ਕਿ ਹਰਿਆਣਾ ਦੇ ਲੋਕ ਉੱਥੇ ਪ੍ਰੋਟੈਸਟ ਕਰਦੇ ਪਏ ਆ। ਅਗਲੇ ਜਿਹੜਾ ਉਹਨਾਂ ਦਾ ਹੈੱਡ ਹੈ ਅਗਲੇ ਪਾਸੇ, ਤੇ ਉਹ ਚਾਹੁੰਦੇ ਆ ਕਿ ਜਿਹੜੀ ਨਰਵਾਣਾ ਬ੍ਰਾਂਚ ਦੀ ਪਾਣੀ ਹੈ ਉਹ ਐਸ ਵਾਈ ਐਲ ਚ ਪਾ ਕੇ ਪੰਜਾਬ ਨੂੰ ਮੋੜ ਦਿੱਤਾ ਜਾਵੇ। ਕਿੰਨੀ ਸੱਚਾਈ ਆ, ਅਸੀਂ ਇਹਦੀ ਤਸਦੀਕ ਵੀ ਨਹੀਂ ਕਰਦੇ, ਪਰ ਅਫਵਾਹਾਂ ਜਿਹੜੀਆਂ ਨੇ ਉਹ ਫੈਲਣੀਆਂ ਸ਼ੁਰੂ ਹੋ ਗਈਆਂ, ਇਹਨਾਂ ਤੇ ਵਿਸ਼ਵਾਸ ਨਾ ਕਰੋ। ਸਾਡੇ ਨਾਲ ਇਸ ਵਕਤ ਸਰਦਾਰ ਐਡਵੋਕੇਟ ਪ੍ਰੇਮ ਸਿੰਘ ਪੰਗੂ, ਜੋ ਕਿ ਕਿਸਾਨ ਲੀਡਰ ਵੀ ਨੇ, ਇਸ ਇਲਾਕੇ ਦੇ ਲੀਡਰ ਨੇ ਤੇ ਐਡਵੋਕੇਟ ਨੇ ਹਾਈ ਕੋਰਟ ਦੇ ਵਿੱਚ। ਭੰਗੂ ਸਾਹਿਬ, ਬੜਾ ਅਫਸੋਸ ਹੈ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਇਸ ਇਲਾਕੇ ਨੂੰ ਵਾਪਰ ਗਿਆ ਔਰ ਤੁਸੀਂ ਤੇ ਸਾਰੇ ਨੂੰ ਜਾਣਦੇ ਹੋ। ਇਹ ਜਿੰਨੀ ਕੁ ਤਰਾਸਦੀ ਤੁਸੀਂ ਦੇਖ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਦੁੱਖ ਹੋ ਰਿਹਾ ਦੇਖ ਕੇ ਕਿ ਹਰ ਵਾਰੀ ਸਾਲ ਜਾਂ ਦੋ ਸਾਲ ਬਾਅਦ ਇਹ ਇਲਾਕੇ ਦੇ ਲੋਕ ਬਹੁਤ ਵੱਡਾ ਸੰਤਾਪ ਭੋਗਦੇ ਨੇ, ਬਹੁਤ ਵੱਡਾ। ਅਸੀਂ ਉੱਨੀ ਸੌ ਅਠਾਸੀ ਚ ਵੀ ਦੇਖਿਆ, ਉੱਨੀ ਸੌ ਤਰਾਨਵੇਂ ਚ ਵੀ ਦੇਖਿਆ, ਇੱਥੇ ਦੋ ਹਜ਼ਾਰ ਤੇਈ ਚ ਲੇਟੈਸਟ ਦੇਖਿਆ ਕਿ ਕਿਸ ਤਰ੍ਹਾਂ ਸਾਰੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ 'ਚ ਕੋਈ ਪਿੰਡ ਨਹੀਂ ਸੀ ਐਸਾ ਰਿਹਾ ਦੂਰ ਦੂਰ ਤੱਕ, ਔਰ ਥਾਊਜ਼ੈਂਡਸ ਆਫ ਏਕੜ ਜਿਹੜੀ ਕ੍ਰੌਪ ਇੱਥੇ ਮਰ ਜਾਂਦੀ ਹੈ।
ਜੀ।
ਔਰ ਹਰ ਵਾਰੀ ਸਭ ਤੋਂ ਪਹਿਲਾਂ ਮਾਰ ਇੱਥੇ ਸ਼ੁਰੂ ਹੁੰਦੀ ਹੈ। ਦੇਖੋ, ਇਹ ਠੀਕ ਹੈ, ਇਹ ਪਾਣੀ ਨੇ ਅੱਗੇ ਜਾਣਾ, ਉਸ ਤੋਂ ਬਾਅਦ ਭੁੰਨ ਜਿਹੜੀ ਦੇਵੀਗੜ੍ਹ ਬਲਾਕ 'ਚ ਮਾਰ ਕਰਨੀ ਹੈ, ਫਿਰ ਖਨੌਰੀ ਕਰਨੀ ਹੈ, ਫਿਰ ਸੰਗਰੂਰ ਕਰਨੀ ਹੈ, ਉੱਥੇ ਪਾਣੀ ਇਕੱਠਾ ਹੋ ਜਾਣਾ ਹੈ। ਪਰ ਸ਼ੁਰੂ ਇੱਥੇ ਹੁੰਦਾ ਸਭ ਤੋਂ ਪਹਿਲਾਂ। ਜੇ ਇੱਥੋਂ ਸ਼ੁਰੂ ਹੁੰਦਾ ਹੈ ਤਾਂ ਸਰਕਾਰਾਂ ਨੂੰ ਇਹ ਪਤਾ ਕਿਉਂ ਨਹੀਂ ਕਿ ਇੰਨੀ ਦੇਰ ਤੋਂ ਚਾਰ ਪੰਜ ਦਹਾਕਿਆਂ ਤੋਂ ਸਰਕਾਰਾਂ ਆਉਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਐਡੀ ਵੱਡੀ ਤਬਾਹੀ ਹੁੰਦੀ, ਇਸ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਔਰ ਹਰ ਸਾਲ ਹੁੰਦੀ ਹੈ ਤਬਾਹੀ ਇਹ।
ਅਸੀਂ ਹਰ ਸਾਲ ਹੁੰਦੀ ਹੈ, ਕੰਟਰੋਲ ਨਹੀਂ ਕੀਤਾ ਜਾ ਸਕਦਾ। ਇਹ ਤਾਂ ਮਾਮੂਲੀ ਗੱਲ ਹੈ ਨਾ ਵੀ ਇਸ ਨੂੰ ਬਾਰਿਸ਼ ਤੋਂ ਪਹਿਲਾਂ ਬਿਲਕੁਲ ਸਾਫ਼ ਕਰ ਦਿਓ, ਕੋਈ ਚੀਜ਼ ਰੁਕਾਵਟ ਨਾ ਰਹੇ, ਪੁਲ ਖੋਲ੍ਹ ਦਿਓ, ਸਾਈਫਨ ਖੋਲ੍ਹ ਦਿਓ, ਸਾਈਫਨ ਵੱਡੇ ਕਰ ਦਿਓ। ਇਲਾਕੇ ਦੇ ਲੋਕਾਂ ਦੀ ਬੜੀ ਸਧਾਰਨ ਜੀ ਮੰਗ ਸ਼ੁਰੂ ਤੋਂ ਰਹੀ ਹੈ, ਸਧਾਰਨ ਜੀ ਮੰਗ ਰਹੀ।
ਭੰਗੂ ਸਾਹਿਬ, ਤੁਸੀਂ ਤੇ ਇਸ ਇਲਾਕੇ ਦੇ ਰਹੇ ਹੋ, ਤੁਹਾਨੂੰ ਜ਼ਿਆਦਾ ਪਤਾ ਹੈ ਕਿ ਐਤਵਾਰ ਜਿਹੜਾ ਹੁਣ ਪਾਣੀ ਆਇਆ, ਇਹ ਪਿਛਲੇ ਸਮਿਆਂ ਨਾਲੋਂ ਤੇਈ ਨਾਲੋਂ ਵੀ ਜ਼ਿਆਦਾ ਹੈ, ਅਠਾਸੀ ਤਰਾਨਵੇਂ ਨਾਲੋਂ ਵੀ ਜ਼ਿਆਦਾ ਹੈ ਜਾਂ ਹਾਲੇ ਫਰਕ ਹੈ?
ਦੇਖੋ, ਅਠਾਸੀ ਔਰ ਤਰਾਨਵੇਂ ਜਿਹੜਾ ਪਾਣੀ ਆਇਆ ਨਾ, ਉਹ ਵੀ ਪਾਣੀ ਕੋਈ ਇਸ ਤੋਂ ਘੱਟ ਨਹੀਂ ਸੀ, ਪਰ ਇਹ ਪਾਣੀ ਦਾ ਇਨਫਲੋ ਜਿਹੜਾ ਹੁਣ ਪਿੱਛੇ ਵੀ ਆ ਰਹੀ ਹੈ, ਇਹ ਪਾਣੀ ਇਸ ਤੋਂ ਜ਼ਿਆਦਾ ਲੱਗ ਰਿਹਾ। ਦੇਖੋ ਨੂੰ ਪਿਛਲੇ ਵਾਰੀ ਵੀ ਦੋ ਹਜ਼ਾਰ ਤੇਈ ਚ ਉਹ ਸਰਾਲੇ ਕੋਲੇ ਜਿਹੜੀ ਨਰਵਾਣਾ ਬਾਰ ਟੁੱਟ ਗਈ ਸੀ, ਉਹਦੇ ਵਿੱਚ ਪਾਣੀ ਪੈ ਗਿਆ ਸੀ।
ਹੂੰ ਤੇਈ ਚ ਵੀ ਟੁੱਟੀ ਸੀ ਉਹ,
ਤੇਜ਼ ਟੁੱਟੀ ਹੈ, ਹੁਣ ਬਹੁਤ ਵੱਡਾ ਪਾੜ ਪਿਆ, ਬਹੁਤ ਵੱਡਾ ਪਾੜ ਪੈ ਗਿਆ।
ਹੁਣ ਤਾਂ ਬਹੁਤ ਵੱਡਾ, ਹਾਲੇ ਹੋਰ ਵੀ ਖਤਰਾ ਉਸ ਬੰਨ ਨੂੰ ਹੈਗਾ।
ਇਹ ਉਹ ਹੋਰ ਵੀ ਕਰ, ਇਸ ਲਈ ਉਸ ਤੋਂ ਘੱਟ ਨਹੀਂ ਹੈ, ਇਹ ਜ਼ਿਆਦਾ ਵਾਰਨਿੰਗ ਹੈ, ਉਸ ਤੋਂ ਵੀ ਜ਼ਿਆਦਾ।
ਹੂੰ
ਸੋ ਇਹ ਲੋਕ ਆਪ ਰਾਖੀ ਆਪ ਹੀ ਕਰ ਰਹੇ ਹੈ। ਪ੍ਰਸ਼ਾਸਨ ਹੈ ਜਿਹੜਾ ਕਿਤੇ ਨਜ਼ਰ ਨਹੀਂ ਆਉਂਦਾ ਹੈ, ਉਹ ਘੁੰਮ ਘੁਮਾ ਕੇ ਚਲੇ ਜਾਂਦੇ ਆ। ਜਿਵੇਂ ਸਾਡੇ ਸਾਥੀ ਨੇ ਪਹਿਲਾਂ ਕਿਹਾ, ਜਦੋਂ ਦੋ ਹਜ਼ਾਰ ਤੇਈ ਚ ਆਏ, ਦੇਖੋ ਆਹ ਧੰਨਾ ਭਗਤ ਗੁਰਦੁਆਰਾ ਸਾਹਿਬ ਦੇ ਵਿੱਚੋਂ ਵੱਡਾ ਇਕੱਠ ਹੋਇਆ ਸਾਰੇ ਇਲਾਕੇ ਦਾ, ਸਾਰੀਆਂ ਪੋਲੀਟੀਕਲ ਪਾਰਟੀ, ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਲੋਕ ਇਕੱਠੇ ਹੋਏ ਵੀ ਦਹਾਕਿਆਂ ਤੋਂ ਅਸੀਂ ਇਹ ਬਿਪਤਾ ਝੱਲਦੇ ਆ ਰਹੇ ਹਾਂ, ਇਸ ਦਾ ਕੋਈ ਪੱਕਾ ਸੋਲਿਊਸ਼ਨ ਕਰੀਏ। ਉਹਦੇ ਚਾਰ ਪੰਜ ਕੰਕਰੀਟ ਗੱਲਾਂ ਜਿਹੜੇ ਇਲਾਕੇ ਦੀ ਸਹਿਮਤੀ ਬਣੀ ਵੀ ਇੱਕ ਤਾਂ ਇਹ ਹੈ ਵੀ ਇਸਦੇ ਬੈਂਡ ਕੱਢੋ ਜੀ Ghaggar ਦੇ, ਊਂਟਸਰ ਕੋਲ ਬੈਂਡ ਹੈ ਸਿੱਧਾ, ਇੱਕ ਸਰਾਲੇ ਕੋਲ ਬੈਂਡ ਹੈ ਐਸ ਟਾਈਪ, ਉਹਨੂੰ ਬਿਲਕੁਲ ਸਿੱਧਾ ਕਰੋ, ਇਸ ਤਰ੍ਹਾਂ ਚੈਨਲਾਈਜ਼ ਹੋ ਜੇ, ਜਿਸ ਤਰ੍ਹਾਂ ਕਨਾਲ ਚੱਲਦੀ ਹੈ, ਕਿਨਾਰੇ ਇਸ ਦੇ ਪੱਕੇ ਕਰੋ, ਜਿੱਥੇ ਵੀ ਕੋਈ ਰੁਕਾਵਟ ਹੈ ਰੁਕਾਵਟ ਨੂੰ ਕੱਢੋ।
ਸਿੱਧਾ ਕੀਤਾ ਜਾਵੇ ਜੀ।
ਇਹ ਇਹ ਕੀਤਾ ਇਸ ਦਾ ਇਹ ਸੀ। ਨੰਬਰ ਦੋ ਸੀ ਵੀ ਇਹਦੇ ਵਿੱਚ ਸਾਈਫਨ। ਦੇਖੋ, ਜਦੋਂ ਉੱਨੀ ਸੌ ਤਰਾਨਵੇਂ ਚ ਫਲੱਡ ਆਏ ਹੈ, ਅਸੀਂ ਆਪ ਸੀ ਘਨੌਰ ਦੇ ਪੁਲ ਤੇ ਮੇਰਾ ਖਿਆਲ ਹੈ ਦੋ ਢਾਈ ਮਹੀਨੇ ਲਗਾਤਾਰ ਧਰਨਾ ਚੱਲਿਆ ਸੀ, ਲੋਕਾਂ ਦਾ ਸਾਰਾ ਇਕੱਠ ਹੋ ਗਿਆ ਸੀ, ਪੂਰਾ ਪਾਣੀ ਭਰਿਆ ਸੀ। ਸੈਂਟਰਲ ਵਾਟਰ ਕਮਿਸ਼ਨ ਦੇ ਨੁਮਾਇੰਦੇ ਆਏ, ਉਹਨਾਂ ਨੇ ਵਾਅਦਾ ਕੀਤਾ ਵੀ ਇੱਕ ਦਾ ਸਾਈਫਨ ਨਹਿਰ ਦੇ ਉੱਪਰ ਨੂੰ ਆਹ ਲੱਛੜੂ ਕੋਲੇ, ਲੱਛੜੂ ਪਿੰਡ ਕਈ ਵਾਰੀ ਹੜਿਆ ਸਾਡਾ, ਲੱਛੜੂ ਖੁਰਦਾ ਜਿਹੜਾ ਕਈ ਵਾਰੀ ਹੜਿਆ, ਇੱਕ ਸੋਗਲਪੁਰ ਪਿੰਡ ਕੋਲੇ ਦੋ ਸਾਈਫਨ ਬਣਨਗੇ, ਪਰ ਕਿਸੇ ਨੇ ਸਾਰ ਨਹੀਂ ਲਈ।
ਇਸ ਕਮੇਟੀ ਨੇ ਜੋ ਕੋਈ ਕੀਤਾ ਸੀ, ਅਸੀਂ ਦੋ ਵਾਰੀ ਡਿਪਟੀ ਕਮਿਸ਼ਨਰ ਨੂੰ ਮਿਲੇ ਜਾ ਕੇ, ਵਾਅਦਾ ਕੀਤਾ।
ਕੌਣ ਸੀਗੇ, ਕੌਣ ਸੀ ਉਦੋਂ ਡਿਪਟੀ ਕਮਿਸ਼ਨਰ?
ਉਹ ਆਪਣੇ ਸਾਨੀ ਸੀ, ਸਿੰਘ ਸਾਨੀ।
ਨਹੀਂ ਜੀ ਨਹੀਂ, ਜਦ ਨਹੀਂ ਸੀ, ਉਹ ਸੀ ਰਾਜੇ ਦਾ ਭਾਣਜਾ, ਹੁਣ ਪੁਰਾਣੀ ਗੱਲ ਹੈ।
ਚਲੋ ਨਹੀਂ ਨਹੀਂ, ਆ ਹੁਣ ਜਿਹੜਾ ਦੋ ਹਜ਼ਾਰ ਤੇਈ,
ਜੀ ਜੀ।
ਹਾਂ, ਹੁਣ ਤਾਂ ਜੀ ਪ੍ਰੀਤੀ ਯਾਦਵ ਹੈ।
ਹਾਂ ਪ੍ਰੀਤੀ ਆ ਦੋ ਹਜ਼ਾਰ ਤੇਈ ਚ, ਸੋ ਉਹਨਾਂ ਨੂੰ ਪਹਿਲਾਂ ਸਾਨੀ ਸਨ ਨਾ, ਉਹਨਾਂ ਨੂੰ ਮਿਲੇ, ਉਹਨਾਂ ਨੂੰ ਮੈਮੋਰੰਡਮ ਦੋ ਵਾਰੀ ਦਿੱਤੇ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਵੀ ਸਾਡੇ ਕੋਲ ਇਹ ਪ੍ਰਪੋਜ਼ਲ ਹੈ, ਪੰਚਾਇਤਾਂ ਕੋਆਪਰੇਟ ਕਰਨ ਲਈ ਤਿਆਰ ਹੈ, ਜਿੱਥੇ ਬੈਂਡ ਕੱਢਣਾ, ਜੇ ਜ਼ਮੀਨ ਪੰਚਾਇਤ ਦੀ ਲੈਣੀ ਹੈ ਪੰਚਾਇਤ ਲੈਣਗੇ, ਜ਼ਮੀਨ ਛੱਡ ਦੇਣਗੇ, ਸਿੱਧਾ ਹੋ ਜੇ।
ਹੁਣ ਪ੍ਰੀਤੀ ਯਾਦਵ ਹੈ, ਪਹਿਲਾਂ ਜਿਹੜੇ ਉਹ ਸ਼ਖਸੀ ਸਾਨੀ ਸੀਗੇ। ਜੀ।
ਤਾਂ ਇਸ ਤੇ ਕੋਈ ਅਮਲ ਨਹੀਂ ਕੀਤਾ ਹੈ। ਦੂਜਾ ਅਸੀਂ ਕਿਹਾ ਵੀ ਸਾਈਫਨਾਂ ਬਾਰੇ, ਜਿਹੜੇ ਪਹਿਲਾਂ ਸਾਈਫਨ ਚੱਲਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹੋ, ਦੂਜੇ ਦੋ ਨਵੇਂ ਸਾਈਫਨ ਤੁਸੀਂ ਨਹਿਰ ਦੇ ਉੱਪਰ ਨੂੰ ਲਾਓ, ਕਿਉਂਕਿ ਪਹਿਲਾਂ ਹੀ ਜੋ ਇਹ Ghaggar ਹੈ ਨਾ, ਸਾਡੇ ਕੋਲ ਐਸ ਵਾਈ ਐਲ ਨਹਿਰ ਤੇ ਨਰਵਾਣਾ ਬ੍ਰਾਂਚ ਨਹਿਰ ਹੈ, ਇਹ NaturalFlow ਦੇ ਅਗੇਂਸਟ ਚੱਲਦੀਆਂ ਦੋਨੋਂ। ਇਹ ਦੇਖੋ ਸਾਰੀਆਂ ਜਾ ਰਹੀਆਂ ਈਸਟ ਟੂ ਵੈਸਟ, ਜਦ ਕਿ ਪਾਣੀ ਦਾ ਫਲੋ ਤਾਂ ਨਾਰਥ ਤੋਂ ਸਾਊਥ ਹੈ NaturalFlow.
ਹੂੰ।
ਇਹ NaturalFlow ਨੂੰ ਰੋਕਦੀਆਂ। ਜਦੋਂ ਤੱਕ ਐਸ ਵਾਈ ਐਲ ਟੁੱਟਦੀ ਨਹੀਂ ਹੈ ਤਾਂ ਪਿੱਛੇ ਹੜ੍ਹ ਆ ਜਾਂਦਾ, ਜਦੋਂ ਐਸ ਵਾਈ ਐਲ ਟੁੱਟਦੀ ਹੈ ਤਾਂ ਨਰਵਾਣਾ ਬ੍ਰਾਂਚ ਰੋਕ ਲੈਂਦੀ, ਅੱਗੇ ਹੜ੍ਹ ਆ ਜਾਂਦਾ, ਜਦੋਂ ਉਹ ਟੁੱਟਦੀ ਹੈ ਤਾਂ ਅੱਗੇ ਹੜ੍ਹ ਆ ਜਾਂਦਾ।
ਵੈਸੇ ਤੁਹਾਡੀ ਜੀ ਤੁਹਾਡੀ ਗੱਲ ਦੇ ਨਾਲ ਜਦੋਂ NaturalFlow ਦੀ ਗੱਲ ਕੀਤੀ ਹੈ, ਕੁਦਰਤੀ ਤੌਰ ਤੇ ਹੈ ਕਿ NaturalFlow ਦੇ ਵਿੱਚ ਰੁਕਾਵਟ ਨਹੀਂ ਆਉਣੀ ਚਾਹੀਦੀ।
ਇਹ ਹਾਂ ਨਹੀਂ ਆਉਣੀ ਚਾਹੀਦੀ
ਸਰਾਲੇ ਦੇ ਵਿੱਚ ਇਹਨਾਂ ਨੇ ਜਿਹੜੀ ਆ ਉਹ ਸਾਈਫਨ ਦੇ ਥੱਲਿਓਂ ਦੀ ਕੱਢੀ ਹੋਈ ਹੈ, ਖਨੌਰੀ ਦੇ ਵਿੱਚ ਇਹਨਾਂ ਨੇ ਭਾਖੜਾ ਉੱਪਰ ਦੀ ਕੱਢ ਦਿੱਤੀ ਹੈ, ਉਹ ਰੋਕ ਦਿੱਤਾ।
ਥੱਲਿਓਂ ਦੀ,
ਇਸੇ ਤਰ੍ਹਾਂ ਹਾਂਸੀ ਬਟਾਣਾ ਦੇ ਵਿੱਚ ਵੀ Ghaggar ਜਿਹੜਾ ਉਹ ਥੱਲਿਓਂ ਦੀ ਕਿੱਡੀ ਵੱਡੀ ਡਾਫ ਲਾਉਂਦਾ ਹੈਗਾ।
ਬਿਲਕੁਲ ਫਾਂਸੀ ਬਟਾਣਾ ਚ ਥੱਲੇ
ਜੀ
ਐਗਜ਼ੈਕਟਲੀ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਇਹ ਪਾਣੀ ਆ ਦੇਖੋ ਅਨਕੰਟਰੋਲਡ ਵਾਟਰ ਹੈ, ਸੀਜ਼ਨਲ ਨਾ ਅਨਕੰਟਰੋਲਡ ਹੈ। ਜੇ ਤੁਸੀਂ ਕੋਈ ਵੀ ਛੋਟੇ ਸਾਈਜ਼ ਨਹਿਰ ਦੇ ਥੱਲੇ ਨੂੰ ਕੱਢ ਦੋਗੇ, not possible.
ਜੀ
ਹਾਂਸੀ ਬਟਾਣਾ ਤੋਂ ਪਿੱਛੇ ਤਾਂ ਹੀ ਡੁੱਬਦੇ ਆ, ਖਨੌਰੀ ਤੋਂ ਪਿੱਛੋਂ ਭਾਖੜਾ ਦੇ ਥੱਲੇ ਆ ਤਾਂ ਸਾਰਾ ਇਲਾਕਾ ਡੁੱਬ ਜਾਂਦਾ ਹੈ ਉਹ। ਇਸ ਲਈ ਅਨਕੰਟਰੋਲ ਹੋਣ ਕਰਕੇ ਇਸ ਦਾ ਜਿਹੜਾ ਪੱਕਾ ਸੋਲਿਊਸ਼ਨ ਇਹੀ ਹੈ ਵੀ ਇਸ ਨੂੰ ਚੈਨਲਾਈਜ਼ ਕਰੋ, ਇਹਦੇ ਬੈਂਡ ਕੱਢੋ, ਸਿੱਧਾ ਜਾਵੇ ਇਹ, ਔਰ ਜਿਹੜੇ ਸਾਈਫਨ ਹੈ ਉਹ ਵੀ ਖੁੱਲ੍ਹੇ ਬਣ, ਇਸ ਦੇ ਉੱਪਰ ਨੂੰ ਬਣਨ, ਤਾਂ ਤਾਂ ਇਸ ਦਾ ਕੋਈ ਪੱਕਾ ਹੱਲ ਹੋ ਸਕਦਾ।
ਜੀ।
ਨਹੀਂ ਤਾਂ ਫਿਰ ਸਾਲਾਂ ਬੱਧੀ ਲੋਕਾਂ ਦਾ ਨੁਕਸਾਨ ਹੋ ਰਿਹਾ, ਸਰਕਾਰਾਂ ਭਰਪਾਈ ਕਰਦੀਆਂ ਨਹੀਂ, ਲੋਕ ਆਪ ਰਾਖੀ ਕਰਦੇ ਆ ਲੋਕ ਆਪਣੀ
ਅ ਪੰਗੂ ਸਾਹਿਬ, ਅਸੀਂ ਠੀਕ ਹੈ ਤੁਹਾਡੀ ਜੀ। ਦੇਖੋ, ਇਹ ਗੱਲ ਠੀਕ ਹੈ ਕਿ ਪ੍ਰਸ਼ਾਸਨ ਹਰ ਥਾਂ ਤੇ ਫੇਲ ਹੋ ਰਿਹਾ। ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ, ਸਾਰੇ ਲੋਕਾਂ ਨੇ ਕੀਤੀ ਹੈ, ਕਿਉਂਕਿ ਇਹੋ ਜਿਹੇ ਮੌਕੇ ਤੇ ਪ੍ਰਸ਼ਾਸਨ ਕੋਲੇ ਸੋਰਸਸ ਹੁੰਦੇ ਹੈਗੇ ਆ।
ਹਾਂ ਹੁੰਦੇ।
ਪਰ ਬਹੁਤ ਥਾਵਾਂ ਤੇ ਆਪਾਂ ਇਹ ਗੱਲ ਕਰੀਏ ਕਿ ਕਿਸਾਨਾਂ ਨੇ ਵੀ Ghaggar ਦੇ ਵਿੱਚ ਜਿਹੜੀਆਂ ਖਾਂਡਾਂ ਸੀਗੀਆਂ ਉਹ ਪੂਰੀਆਂ ਕਰ ਦਿੱਤੀਆਂ ਨੇ। ਬਾਦਸ਼ਾਹਪੁਰ ਦੇ ਇਲਾਕੇ ਵਿੱਚ ਇੱਕ ਬੁੱਢਾ Ghaggar ਹੁੰਦਾ ਸੀ, ਉਹ ਵੀ ਪੱਧਰਾ ਕਰ ਦਿੱਤਾ ਹੋਇਆ, ਹਾਲਾਂਕਿ ਰੈਵਨਿਊ ਰਿਕਾਰਡ 'ਚ ਬੋਲਦਾ ਆ।
ਹੂੰ ਹੂੰ
ਅਸੀਂ ਲੋਕਾਂ ਨੂੰ ਵੀ ਤਾਂ ਥੋੜ੍ਹਾ ਜਿਹਾ ਜਿਹੜਾ ਉਹ ਦਸੀਏ ਕਿ ਤੁਸੀਂ ਵੀ ਜਿਹੜੀ ਆ ਉਹ ਕਿਤੇ ਨਾ ਕਿਤੇ ਇਹਦੇ ਇਸ ਤਰਾਸਦੀ ਦੇ ਵਿੱਚ ਅਸੀਂ ਸ਼ਾਮਲ, ਜਿਹੜੇ ਅਸੀਂ ਲੋਕ ਵੀ ਸ਼ਾਮਲ ਹੈਗੇ ਆ, ਕਿ ਤੁਹਾਨੂੰ ਲੱਗਦਾ ਠੀਕ ਹੈ ਜਾਂ ਗਲਤ ਹੈ?
ਨਹੀਂ ਦੇਖੋ, ਅਸੀਂ ਦੋਵੇਂ ਪਾਸੇ ਕਹਿੰਦੇ ਆ, ਜਿਹੜੀ ਆਫਤ ਹੈ ਉਹ ਮੈਨ ਮੇਡ ਵੀ ਹੈ, ਪਰ ਨੈਚੁਰਲ ਕਲੈਮਿਟੀ ਤਾਂ ਹੈ ਹੀ ਹੈ।
ਬਿਲਕੁਲ ਹੈ ਹੀ ਹੈ, ਬਿਲਕੁਲ।
ਮੈਨ ਮੇਡ ਇਸ ਕਰਕੇ ਹੈ, ਜ਼ਿਆਦਾ ਰੋਲ ਸਰਕਾਰਾਂ ਦਾ, ਜ਼ਿਆਦਾ ਰੋਲ ਸਰਕਾਰਾਂ ਦਾ ਇਸ ਕਰਕੇ ਹੈ ਵੀ ਇਹਨਾਂ ਦੇ ਕੰਢੇ ਪੱਕੇ ਕਰਨੇ, ਸਫਾਈ ਕਰਨੀ, ਪਾਣੀ ਰੈਗੂਲੇਟ ਕਰਕੇ ਛੱਡਣਾ।
ਹੂੰ
ਹੁਣ ਦੇਖੋ, ਸਾਇੰਸ ਦੇ ਯੁੱਗ 'ਚ ਕਿਹੜੇ ਨੂੰ ਨਹੀਂ ਪਤਾ ਹੈ? ਸਾਨੂੰ ਵੀਹ ਦਿਨ ਪਹਿਲਾਂ ਦੇ ਮੌਸਮ ਦਾ ਪਤਾ ਵੀ ਹਿਮਾਚਲ 'ਚ ਇੰਨੀ ਬਾਰਿਸ਼ ਹੋਣੀ ਹੈ ਔਰ ਇੰਨਾ ਇਨਫਲੋ ਹੋਣਾ ਡੈਮਾਂ ਦੇ ਵਿੱਚ, ਅਸੀਂ ਆਊਟਫਲੋ ਕਿੰਨਾ ਕਰਨਾ ਹੈ। ਤੁਸੀਂ ਉਸ ਨੂੰ ਰੈਗੂਲੇਟ ਵੀਹ ਪੱਚੀ ਦਿਨ ਪਹਿਲਾਂ ਕਿਉਂ ਨਹੀਂ ਕੀਤਾ?
ਸੋ ਤੁਸੀਂ ਸਮਝਦੇ ਹੋ ਕਿ ਇਸ ਵਾਰ ਇਸ ਵਾਰ ਜਿਹੜਾ ਉਹ ਮੈਨੇਜਮੈਂਟ ਦੇ ਵੱਡਾ ਕਿਤੇ ਫਲਾ ਰਿਹਾ?
ਤੁਸੀਂ ਡੇਂਜਰ ਮਾਰਕ ਤੱਕ ਕਿਉਂ ਜਾਣ ਦਿੱਤਾ ਉਸ ਨੂੰ? ਹਾਂ, ਤੁਸੀਂ ਡੇਂਜਰ ਮਾਰਕ ਤੱਕ ਕਿਉਂ ਜਾਣ ਦਿੱਤਾ? ਵੀਹ ਦਿਨ ਪਹਿਲਾਂ ਪਾਣੀ ਛੱਡਦੇ ਜਾਂਦੇ, ਇੰਨਾ ਨਾ ਹੁੰਦਾ, ਅਕਮੂਲੇਟ ਨਾ ਹੁੰਦਾ ਨਾ ਪਾਣੀ। ਇਸ ਲਈ ਇਹ ਸਰਕਾਰ ਦੀ ਫੇਲਿਅਰ ਹੈ। ਤਾਂ ਇਸ ਨੂੰ ਸਰਕਾਰਾਂ ਨੂੰ ਵੀ, ਬਾਕੀ ਜਿਹੜੇ ਨੈਚੁਰਲ ਡਿਜ਼ਾਸਟਰ ਫੰਡ ਬਹੁਤ ਹੁੰਦੇ ਆ, ਇਹ ਫੰਡ ਸਾਰੇ ਲੈਪਸ ਹੋ ਜਾਂਦੇ ਆ ਇਹਨਾਂ ਦੇ। ਜਿੰਨਾ ਫੰਡ ਸੈਂਟਰ ਦਿੰਦਾ ਹੈ ਨਾ, ਉਹ ਇਹ ਯੂਟਿਲਾਈਜ਼ ਨਹੀਂ ਕਰਦੇ, ਲੈਪਸ ਹੋ ਜਾਂਦੇ ਆ ਪਹਿਲਾਂ ਹੀ, ਕਿਤੇ ਆਸੇ-ਪਾਸੇ ਚਲਾ ਦੇਣਗੇ। ਜੇ ਉਹ ਫੰਡ ਦੀ ਪ੍ਰੋਪਰ ਵਰਤੋਂ ਹੋ ਜਾਏ ਸਮੇਂ ਸਿਰ, ਇਹਨਾਂ ਦੇ ਕੰਢੇ ਪੱਕੇ ਹੋਣ, ਸਾਫ਼ ਹੋ ਜਾਣ, ਸਾਈਫਨਾਂ ਦੀ ਉਹ ਹੋ ਜਾਏ, ਤਾਂ ਬੜਾ ਕੁਝ ਹੋ ਸਕਦਾ।
ਹੁਣ ਜੀ
ਤੀਜਾ ਹੈ ਇਲੀਗਲ ਮਾਈਨਿੰਗ। ਇਲੀਗਲ ਮਾਈਨਿੰਗ ਦੇਖੋ, ਠੀਕ ਹੈ ਵੀ ਲੋਕ ਵੀ ਗਾਹੇ ਵਾਹੇ ਕੋਈ ਦੋ ਚਾਰ ਟਰਾਲੀਆਂ ਕਰ ਦਿੰਦੇ ਹੋਣੇ, ਪਰ ਮੇਨਲੀ ਇਲੀਗਲ ਮਾਈਨਿੰਗ ਇਹ ਵੀ ਇੱਕ ਵੱਡਾ ਨੈਕਸਸ ਹੈ ਇਲੀਗਲ ਮਾਈਨਿੰਗ ਦਾ, ਜਿਹਦੇ ਵਿੱਚ ਪੁਲਿਸ, ਪੋਲੀਟੀਸ਼ੀਅਨ, ਬਿਊਰੋਕਰੈਟ ਰਹੇ ਹੋਏ ਆ। ਆਹ ਸਾਡੇ ਇਲਾਕੇ 'ਚ ਪਤਾ ਨਹੀਂ ਕਿੰਨੇ ਟਿੱਪਰ ਚੱਲ ਗਏ, ਕਿੰਨਾ ਕੁਝ ਪੱਟ ਦਿੱਤਾ ਇੱਥੇ, ਸਾਰਿਆਂ ਨੂੰ ਪਤਾ, ਕਹਿਣ ਦੀ ਲੋੜ ਨਹੀਂ ਹੈ। ਜਿਹੜੇ ਮੌਕੇ ਤੇ ਹੁੰਦੇ ਉਹ ਲਾ ਕੇ ਤੇ ਬੜੇ ਪੈਸੇ ਕਮਾ ਜਾਂਦੇ।
ਹੁਣ ਦੇਖੋ, ਨੁਕਸਾਨ ਬਹੁਤ ਹੋ ਚੁੱਕਿਆ ਹੋਇਆ ਤੇ ਲੋਕਾਂ ਨੂੰ ਜਦੋਂ ਹੜ੍ਹ ਉਤਰਨਾ, ਬਹੁਤ ਸਾਰੀਆਂ ਸਮੱਸਿਆਵਾਂ ਹੋਰ ਆਉਣੀਆਂ ਨੇ।
ਸਾਰੇ ਉਹਨਾਂ ਦੇ ਵਿੱਚੋਂ ਨੁਕਸਾਨ ਹੋ ਚੁੱਕਿਆ ਜਾਣਾ
ਕਿਤੇ ਥਾਂ ਤੇ ਜਿਹੜੀ ਆ ਉਹ ਰੇਤਾ ਭਰ ਜਾਣੀ ਆ, ਕਿਤੇ ਬੋਰ ਬਹਿ ਜਾਣੇ ਆ, ਕਿਤੇ ਸੜਕਾਂ ਟੁੱਟ ਜਾਣੀਆਂ ਨੇ, ਲੋਕਾਂ ਦੀ ਫਸਲ ਜਿਹੜੀ ਆ ਗਈ, ਇਸ ਵਾਰ ਸੋਣੀ ਗਈ, ਹਾੜੀ ਵੀ ਬੀਜਣੀ ਜਿਹੜੀ ਆ ਬੜੀ ਔਖੀ ਹੋ ਗਈ।
ਥੋੜੀ ਵੀ ਜਾਣਾ।
ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਕਿਸ ਤਰ੍ਹਾਂ ਦਾ ਮੁਆਵਜ਼ੇ ਦੀ ਤਿਆਰੀ ਕਰਨੀ ਚਾਹੀਦੀ ਹੈ?
ਦੇਖੋ, ਗੱਲ ਹੈ ਵੀ ਇਹ ਫਸਲ ਦਾ ਬਰਬਾਦ ਹੋਈ ਦੋ ਹਜ਼ਾਰ ਤੇਈ ਦੇ ਵਿੱਚ, ਹਜ਼ਾਰਾਂ ਏਕੜ ਫਸਲ ਇੱਥੇ ਬਰਬਾਦ ਹੋਈ ਸੀ ਝੋਨੇ ਦੀ। ਉਦੋਂ ਵੀ ਅਸੀਂ ਇਹ ਮੰਗ ਕੀਤੀ ਕਿ ਪੰਜਾਹ ਹਜ਼ਾਰ ਪ੍ਰਤੀ ਏਕੜ, ਤਿੰਨ ਸਾਲ ਪਹਿਲਾਂ, ਪਰ ਮਿਲਿਆ ਕੀ? ਅਠਾਹਠ ਸੌ ਰੁਪਏ ਅਨਾਉਂਸ ਕੀਤਾ, ਉਹਦੇ ਵਿੱਚ ਵੀ ਇੱਕ ਪੈਸਾ ਨਹੀਂ ਮਿਲਿਆ। ਇਹੀ ਸਰਕਾਰ ਜਿਹੜੀ ਵੋਟਾਂ ਲੈਣ ਤੋਂ ਪਹਿਲਾਂ ਇਹ ਕਹਿੰਦੇ ਸੀ ਬੱਕਰੀ ਵੀ ਮਰ ਜੇ, ਮੁਰਗੀ ਮਰ ਜੇ, ਮੁਆਵਜ਼ਾ ਪਹਿਲਾਂ, ਅਸੈਸਮੈਂਟ ਕਿਤੇ ਬਾਅਦ ਚ ਕਰਾਂਗੇ, ਗਰਦੌਰੀ ਬਾਅਦ ਚ ਹੋਈ, ਮੁਆਵਜ਼ਾ ਪਹਿਲਾਂ। ਹੁਣ ਉਹ ਕਿੱਥੇ ਅਸੈਸਮੈਂਟ ਹੈ, ਕਿੱਥੇ ਗਰਦਾਵਰੀ ਹੈ? ਹੁਣ ਮੁੱਖ ਮੰਤਰੀ ਸਾਹਿਬ ਬੋਲਦੇ ਹੀ ਨਹੀਂ ਹੈ। ਇਸ ਲਈ ਜਿੱਡਾ ਵੱਡਾ ਕੁਦਰਤੀ ਆਫਤ ਹੈ, ਕਹਿਰ ਲੋਕਾਂ ਦੇ ਉੱਪਰ ਹੈ। ਇੱਥੇ ਵੀ ਮੈਂ ਤਾਂ ਕੱਲ੍ਹ ਫਾਜ਼ਿਲਕਾ, ਗੁਰਦਾਸਪੁਰ ਤੋਂ ਘੁੰਮ ਕੇ ਆਇਆ ਸਾਰੇ, ਜਿਸ ਤਰ੍ਹਾਂ ਲੋਕ ਉਹ ਬੈਠੇ ਆ, ਕੋਈ ਦਰਖਤਾਂ 'ਤੇ ਚੜ੍ਹੇ ਬੈਠੇ, ਕੋਈ ਕੋਠਿਆਂ 'ਤੇ ਬੈਠੇ, ਉਹਨਾਂ ਦੀ ਕੀ ਜ਼ਿੰਦਗੀ ਹੈ? ਇਹ ਫਸਲ ਮਾਰੀ ਗਈ, ਅਗਲੀ ਕਣਕ ਦੀ ਫਸਲ ਹੋਣੀ ਨਹੀਂ ਹੈ। ਦੋ ਫਸਲਾਂ ਦੀ ਭਰਪਾਈ ਕੌਣ ਕਰੇਗਾ? ਜਾਨੀ ਨੁਕਸਾਨ ਦੀ ਕੌਣ ਭਰਪਾਈ ਕਰੇਗਾ? ਅਸੀਂ ਜਾਨੀ ਨੁਕਸਾਨ ਲਈ ਐਸਕੇਐਮ ਨੇ ਦਸ ਲੱਖ ਰੁਪਇਆ ਪ੍ਰਤੀ ਵਿਅਕਤੀ ਮੰਗ ਕੀਤੀ ਹੈ, ਔਰ ਜਿੱਥੇ ਫਸਲ ਦੀ ਬਰਬਾਦੀ ਹੋਈ ਹੈ, ਜਿਹੜਾ ਫੋਡਰ ਹੈ, ਦੂਜੀਆਂ ਫਸਲਾਂ, ਸੱਠ ਹਜ਼ਾਰ ਰੁਪਏ ਪ੍ਰਤੀ ਏਕੜ। ਇਸ ਤਰ੍ਹਾਂ ਘਰ ਢਹੇ ਹੈ ਕਿਤੇ, ਉਹਨਾਂ ਲਈ। ਸੋ ਇਹ ਮੁਆਵਜ਼ੇ ਦੀ ਦਰਾਂ ਇਹਨਾਂ ਦੇ ਵਿੱਚ ਭਾਵੇਂ ਸੈਂਟਰ ਦਾ ਕ੍ਰਾਈਟੇਰੀਆ ਜੋ ਮਰਜ਼ੀ, ਉਹਦਾ ਬਹੁਤ ਨਾ ਮਾਤਰ ਹੈ, ਨਾ ਮਾਤਰ ਹੈ। ਵੈਲਫੇਅਰ ਸਟੇਟ ਹੈ, ਜੋ ਲੋਕਾਂ ਦੇ ਪ੍ਰਾਪਤ ਆਉਂਦੀ ਹੈ, ਇਹਨਾਂ ਕੋਲ ਬਥੇਰੇ ਫੰਡ ਨੇ, ਉਹਨਾਂ ਦੇ ਵਿੱਚੋਂ ਲੋਕਾਂ ਦੀ ਮਦਦ ਲਈ ਇਹਨਾਂ ਨੂੰ ਆਉਣਾ ਚਾਹੀਦਾ। ਲੋਕਾਂ ਦਾ ਰਾਸ਼ਨ ਪਾਣੀ, ਲੰਗਰ, ਉਹਨਾਂ ਦੀਆਂ ਦਵਾਈਆਂ, ਕਿੰਨੀਆਂ ਬਿਮਾਰੀਆਂ ਨੇ ਫੈਲਣਾ ਇਸ ਤੋਂ ਬਾਅਦ, ਮੱਛਰ ਹੈ, ਲੋਕ ਜਿਹੜੇ ਕੰਢਿਆਂ ਦੇ ਉੱਪਰ ਬੈਠੇ ਆ ਸਾਰੇ, ਉਹ ਸਾਰੀ ਪਬਲਿਕ। ਮੈਂ ਤਾਂ ਹੈਰਾਨ ਹੋ ਗਿਆ ਨਾ ਵੀ ਇੰਨੀ ਸਮਾਜ ਸੇਵੀ ਜਥੇਬੰਦੀਆਂ, ਚਾਹੇ ਖਾਲਸਾ ਏਡ ਹੈ, ਯੂਨਾਈਟਿਡ ਸਿੱਖ ਨੇ, ਦੂਜੇ ਨੇ, ਪਿੰਡਾਂ ਲੋਕ ਟਰਾਲੀਆਂ ਭਰ ਕੇ। ਕੱਲ੍ਹ ਮੈਂ ਫਾਜ਼ਿਲਕਾ ਜਿਹੜਾ ਕਾਮਾਂ ਵਾਲੀ ਪਿੰਡ ਹੈ, ਜਿਹੜਾ ਮੇਨ ਪੁਆਇੰਟ ਜਿੱਥੇ ਸਤਲੁਜ ਹੈ, ਉੱਥੇ ਲਿੰਕ ਰੋਡ ਹੈ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਨਫਿਨਿਟ ਦੇਖੋ, ਜਿੱਥੇ ਤੱਕ ਨਿਗਾਹ ਰਾਸ਼ਨ ਦੀਆਂ ਟਰਾਲੀਆਂ ਭਰੀਆਂ ਖੜੀਆਂ ਸੀ ਦੂਰ ਤੱਕ, ਔਰ ਉਹਨਾਂ ਨੂੰ ਅਨਲੋਡ ਕਰਨ ਲਈ ਟਾਈਮ ਲੱਗ ਰਿਹਾ ਸੀ। ਕਹਿੰਦੇ ਜੀ ਖੜੇ ਰਹੋ, ਟਾਈਮ ਲੱਗੇਗਾ, ਦੁਪਹਿਰ ਤੱਕ ਅਨਲੋਡ ਹੋਣੀ ਆ। ਲੋਕਾਂ ਦੀ ਸੇਵਾ ਇਸ ਤਰ੍ਹਾਂ, ਮਤਲਬ ਕੁਦਰਤੀ ਆਫਤਾਂ ਨੂੰ ਜਨਤਾ ਆਪ ਹੀ, ਸਰਕਾਰਾਂ ਨਹੀਂ ਆਉਂਦੀਆਂ, ਲੋਕ ਆਪ ਹੀ ਝੱਲਦੇ ਆ ਇਹਨਾਂ ਨੂੰ, ਲੋਕ ਇਸ ਦੇ ਉੱਪਰ ਆਉਂਦੇ ਆ। ਸੋ ਸਰਕਾਰਾਂ ਜਿਹੜੀਆਂ ਲੋਕਾਂ ਤੋਂ ਵੋਟਾਂ ਲੈਂਦੀਆਂ ਨੇ, ਝੂਠੇ ਵਾਅਦੇ ਕਰਦੀਆਂ ਨੇ, ਉਹਨਾਂ ਨੂੰ ਇਸ ਟਾਈਮ ਸੰਕਟ ਦੀ ਘੜੀ ਦੇ ਵਿੱਚ ਲੋਕਾਂ ਨਾਲ ਖੜਨਾ ਚਾਹੀਦਾ, ਹਦਾ ਨਾਰਾ ਮਾਰਨਾ ਚਾਹੀਦਾ, ਲੋਕਾਂ ਦੀ ਜਿਹੜਾ ਨੁਕਸਾਨ ਹੈ ਭਰਪਾਈ ਕਰਨੀ ਚਾਹੀਦੀ ਹੈ।
ਪੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੋਕਾਂ ਦੇ ਨਾਲ ਜੁੜ ਕੇ ਲੋਕਾਂ ਦੀ ਗੱਲ ਕਰਦੇ ਪਏ ਹੋ। ਇਹ ਕੁਦਰਤੀ ਆਫਤ ਹੈ ਔਰ ਇਸ ਦੇ ਨਾਲ ਜਿਹੜੇ ਸਾਰੇ ਰਿਸੋਰਸਸ ਹੈ ਉਹ ਫੇਲ ਹੋ ਜਾਂਦੇ ਆ, ਲੇਕਿਨ ਇਸ ਮੌਕੇ ਤੇ ਜਿਹੜਾ ਪ੍ਰਸ਼ਾਸਨ ਹੈ, ਸਰਕਾਰਾਂ ਹੈ, ਉਹ ਲੋਕਾਂ ਦੇ ਨਾਲ ਜਦੋਂ ਆ ਕੇ ਖੜਦੀਆਂ ਨੇ ਤਾਂ ਉਹਨਾਂ ਦੀ ਹੌਸਲਾ ਵੱਧਦਾ ਹੈ, ਭਰਪਾਈ ਹੁੰਦੀ ਹੈ। ਔਰ ਜਿਸ ਤਰ੍ਹਾਂ ਪੰਗੂ ਸਾਹਿਬ ਨੇ ਕਿਹਾ ਕਿ ਮੌਜੂਦਾ ਸਾਉਣੀ ਦੀ ਫਸਲ ਖਤਮ ਹੋ ਗਈ ਹੈ, ਹਾੜੀ ਦੀ ਫਸਲ ਬੀਜਣ ਦੇ ਲਈ ਬਹੁਤ ਮੁਸ਼ਕਲ ਆਉਣੀ ਹੈ, ਕਿਉਂਕਿ ਬਹੁਤ ਵੱਡੀਆਂ ਸਮੱਸਿਆਵਾਂ ਆਉਣੀਆਂ ਨੇ। ਜਿਹੜੇ ਕਿਸਾਨਾਂ ਦੇ ਘਰ ਢਹਿ ਗਏ ਆ, ਫਸਲਾਂ ਬਰਬਾਦ ਹੋ ਗਈਆਂ ਨੇ, ਉਹਨਾਂ ਦੀ ਅਗਲੇ ਤਿੰਨ ਚਾਰ ਚਾਰ ਸਾਲਾਂ ਤੱਕ ਉਹਨਾਂ ਨੂੰ ਉੱਠਣਾ ਮੁਸ਼ਕਲ ਹੋ ਜਾਣਾ। ਸੋ ਕੇਂਦਰ ਸਰਕਾਰ ਦਾ ਬਹੁਤ ਵੱਡਾ ਫਰਜ਼ ਬਣਦਾ ਕਿ ਇਸ ਮੌਕੇ ਤੇ ਜਿੱਥੇ ਕਿਤੇ ਵੀ ਆਫਤਾਂ ਆਈਆਂ ਨੇ, ਜਿੰਨੀ ਮੰਗ ਕੀਤੀ ਜਾ ਰਹੀ ਹੈ ਉਸ ਹਿਸਾਬ ਦੇ ਨਾਲ, ਕਿਉਂਕਿ ਸਮਾਂ ਬਦਲ ਗਿਆ, ਪੁਰਾਣੇ ਸਮੇਂ ਦੇ ਜਿਹੜੇ ਪੈਰਾਮੀਟਰਸ ਨੇ ਉਹ ਚੇਂਜ ਹੋਣੇ ਚਾਹੀਦੇ ਆ ਔਰ ਕਿਸਾਨਾਂ ਦੀ ਭਰਪਾਈ ਹੋਵੇ ਤਾਂ ਕਿ ਇਸ ਖਿੱਤੇ ਦੇ ਕਿਸਾਨ ਜਿਹੜੇ ਆ ਉਹ ਦੇਸ਼ ਦੇ ਵਿੱਚ ਜਿਵੇਂ ਅੱਗੇ ਹਿੱਸਾ ਪਾਉਂਦੇ ਰਹੇ ਆ ਖਾਦ ਭੰਡਾਰ ਦੇ ਵਿੱਚ, ਖੁਰਾਕ ਦੇ ਵਿੱਚ, ਉਹ ਪਾਉਂਦੇ ਰਹਿਣ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸਰਾਲਾ ਹੈਡ ਤੋਂ ਮੈਂ ਅਮਰਜੀਤ ਵੜੈਚ, D five T V.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।